ਸਵੇਰ ਸਵੇਰ ਦੇ ਨਾਸ਼ਤੇ ਵਿੱਚ ਪਰੌਂਠਾ ਖਾਣ ਨੂੰ ਕਰੇ ਨਾ ਮਨ, ਤਾਂ ਬਣਾਓ ਇਹ ਮਜ਼ੇਦਾਰ ਜਿਹਾ ਨਾਸ਼ਤਾ। ਇਹਦੇ ਲਈ ਪੱਤਾ ਗੋਭੀ ਨੂੰ ਕੱਟ ਲਿਓ, ਇੱਕ ਗਾਜਰ ਛਿੱਲ ਕੇ ਕਰਿਓ ਗ੍ਰੇਟ, ਫਿਰ ਪਾਇਓ ਕਾਲੀ ਮਿਰਚ, ਕਾਲਾ ਨਮਕ, ਔਰੇਗੈਨੋ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਿਓ। ਫਿਰ 3-4 ਚਮਚ ਭਰ ਕੇ ਪਾਇਓ ਮਿਓਨੀਸ ਦੇ ਤੇ ਇਹਨੂੰ ਮਿਕਸ ਕਰਕੇ ਇੱਕ ਸਾਈਡ ਤੇ ਰੱਖ ਦਿਓ। ਫਿਰ ਕੱਟਿਓ ਇੱਕ ਬਰੀਕ ਪਿਆਜ਼, ਸ਼ਿਮਲਾ ਮਿਰਚ, ਥੋੜੇ ਜਿਹੇ ਟਮਾਟਰ। ਟਮਾਟਰ ਵਿੱਚ ਜੇ ਰਸ ਹੋਏ ਤਾਂ ਉਹਨੂੰ ਤੁਸੀਂ ਬੀ ਵਗੈਰਾ ਬਾਹਰ ਕੱਢ ਦਿਓ। ਉਸ ਤੋਂ ਬਾਅਦ ਇਹਦੇ ਉੱਪਰ ਕਾਲਾ ਨਮਕ, ਕਾਲੀ ਮਿਰਚ ਤੇ ਚਾਟ ਮਸਾਲਾ ਪਾ ਕੇ ਅੱਧਾ ਨਿੰਬੂ ਨਿਚੋੜ ਦਿਓ, ਇੱਕ ਸਾਈਡ ਤੇ ਰੱਖ ਦਿਓ। ਫਿਰ ਲੈ ਲਿਓ ਬ੍ਰੈਡ, ਬ੍ਰੈਡ ਦੇ ਉੱਪਰ ਲਗਾਇਓ ਬਟਰ ਤੇ ਫਿਰ ਪੱਤਾ ਗੋਭੀ ਤੇ ਗਾਜਰ ਇਹਦੇ ਉੱਪਰ ਖੂਬ ਸਾਰੀ ਲਗਾ ਕੇ ਉੱਪਰ ਦੀ ਬ੍ਰੈਡ ਹੋਰ ਰੱਖ ਦਿਓ। ਫਿਰ ਮਜ਼ੇਦਾਰ ਜਿਹੀ ਪੀਜ਼ਾ ਸੌਸ ਲਗਾ ਦਿਓ। ਉੱਪਰ ਦੀ ਪਾਇਓ ਖੂਬ ਸਾਰੇ ਪਿਆਜ਼, ਟਮਾਟਰ, ਸ਼ਿਮਲਾ ਮਿਰਚ, ਗ੍ਰੇਟ ਕਰਕੇ ਪਾਇਓ ਪਨੀਰ, ਥੋੜਾ ਜਿਹਾ ਪਾਇਆ ਆਪਾਂ ਚੁਕੰਦਰ, ਜਿਹਨੂੰ ਬੀਟਰੂਟ ਵੀ ਕਹਿੰਦੇ ਨੇ। ਫਿਰ ਰੱਖਿਆ ਇੱਕ ਚੀਜ਼ ਦਾ ਸਲਾਈਸ। ਉਸ ਤੋਂ ਬਾਅਦ ਕੋਈ ਮਰਜ਼ੀ ਸੌਸ ਲਗਾ ਕੇ ਬ੍ਰੈਡ ਦੇ ਇਹਦੇ ਉੱਪਰ ਰੱਖ ਦਿਓ। ਹਲਕਾ ਜਿਹਾ ਹੱਥਾਂ ਨਾਲ ਪ੍ਰੈਸ ਕਰਿਓ। ਇੱਕ ਪੈਨ ਵਿੱਚ ਥੋੜਾ ਜਿਹਾ ਪਾ ਦਿਓ ਬਟਰ, ਉੱਪਰ ਰੱਖਿਓ ਬ੍ਰੈਡ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ। ਕਿਸੇ ਭਾਰੀ ਜਿਹੇ ਪੈਨ ਨਾਲ ਇਹਨੂੰ ਹਲਕਾ ਜਿਹਾ ਦਬਾ ਦਿਓ। 4 ਤੋਂ 5 ਮਿੰਟਾਂ ਵਿੱਚ ਹੌਲੀ ਹੌਲੀ ਪਕਾਇਓ, ਜਲਣਾ ਬਿਲਕੁਲ ਨਹੀਂ ਚਾਹੀਦਾ। ਜ਼ਿਆਦਾ ਗਰਮ ਪੈਨ ਵਿੱਚ ਨਾ ਪਾਇਓ। ਬਹੁਤ ਹੀ ਮਜ਼ੇਦਾਰ ਸੈਂਡਵਿਚ ਬਣ ਕੇ ਤਿਆਰ ਹੋਊਗਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਸਵੇਰ ਸਵੇਰ ਬਣਾ ਕੇ ਜ਼ਰੂਰ ਖਾਇਓ। ਧੰਨਵਾਦ।